ਇਹ ਵੀਡੀਓ ਬਹੁਤ ਜ਼ਰੂਰੀ ਆ ਸਾਰੇ ਸਿੱਖ ਸੰਗਤਾਂ ਵਾਸਤੇ ਤੇ ਖਾਸ ਕਰਕੇ ਉਹਨਾਂ ਲਈ ਜਿਨ੍ਹਾਂ ਦੀ ਸ਼ਰਧਾ ਨਾਨਕ ਸਰ ਬਾਬਾ ਨਾਨ ਸਿੰਘ ਜੀ ਦੇ ਨਾਲ ਜੁੜੀ ਹੋਈ ਆ ਤੇ ਅਸੀਂ ਵੀ ਉੱਥੇ ਆਉਂਦੇ ਜਾਂਦੇ ਸੀ ਤੇ ਜਦੋਂ ਪਿੱਛੇ ਜੇ ਚਰਨ ਘਾਟ ਦੇ ਵਿੱਚ ਰੇਪ ਹੁੰਦੇ ਆ ਤੇ ਮਸਲੇ ਹਾਈਲਾਈਟ ਹੁੰਦੇ ਆ ਬਾਬਿਆਂ ਦੇ ਫੇਰ ਜੱਸੀ ਦਾ ਕੇਸ ਸਾਹਮਣੇ ਆਉਂਦਾ ਜਿਹੜਾ ਬੱਚੇ ਨਾਲ ਰੇਪ ਹੋਇਆ 68 ਦੇ ਵਿੱਚ ਤੇ ਬੜਾ ਗੁੱਸਾ ਆਇਆ ਤੇ ਅਸੀਂ মিডিਆ ਦੇ ਵਿੱਚ ਵੀ ਇਹ ਕੁਐਸਚਨ ਖੜੇ ਕੀਤੇ ਵੀ ਉੱਥੋਂ ਦਾ ਜਿਹੜਾ ਮੁਖੀ ਆ ਬਾਬਾ ਲੱਖਾ ਸਿੰਘ ਜਾਂ ਦੂਜੇ ਮੁਖੀ ਕਿਉਂ ਨਹੀਂ ਬੋਲਦੇ ਤੇ ਫਿਰ ਕੁਝ ਟਾਈਮ ਬਾਅਦ ਮਹੀਨਾ ਬਾਅਦ ਇੱਕ ਬੀਬੀ ਦਾ ਬਿਆਨ ਆਉਂਦਾ ਤੁਸੀਂ ਵੇਖਿਆ ਹੀ ਸਾਰਿਆਂ ਨੇ ਕੇਸ ਕੀ ਸਜਾਈ ਹੈ ਜਿਨ੍ਹਾਂ ਨੇ ਬਾਬੇ ਲੱਖੇ ਦੇ ਇਲਜ਼ਾਮ ਲਾਏ ਅਸੀਂ ਉਹਦੀ ਵੀ ਤਬਦੀਸ਼ ਕਰਨੀ ਸ਼ੁਰੂ ਕਰ ਦਿੱਤੀ ਸੀਗੀ ਜਦੋਂ ਗੱਲਬਾਤ ਕਰਦੇ ਕਰਦੇ ਤੇ ਇਹਨਾਂ ਨੇ ਕੀ ਕੀਤਾ ਨਾਨਕ ਸਰ ਸੰਪਰਦਾ ਨੇ 5 ਤਰੀਕ ਨੂੰ ਇਸੇ ਮਹੀਨੇ ਦੀ 5 ਤਰੀਕ ਨੂੰ 12ਵੇਂ ਮਹੀਨੇ ਦੀ ਨੂੰ ਕੱਠ ਰੱਖ ਲਿਆ ਤੇ ਉਹ ਕੱਠ ਦਾ ਨਾਂ ਰੱਖਿਆ ਸੰਤ ਸਮਾਜ ਕੱਠ ਜੇ ਸੰਤ ਸਮਾਜ ਇਕੱਠੇ ਹੋਣਗੇ ਵੀ ਇਹ ਜਿਹੜੀ ਹੈਗੀ ਆ ਵੀ ਨਿੰਦਾ ਨਾ ਕੀਤੀ ਜਾਵੇ ਸਥਾਨਾਂ ਦੀ ਤੇ ਬਸ ਚੁੱਪ ਕਰ ਲਈ ਜਾਂ ਮੈਰੋ ਵਾਲੇ ਤੋਂ ਮਾਫੀ ਮੰਗਾਈ ਜਾਵੇ ਦੇਖੋ ਆਪਾਂ ਪਹਿਲਾਂ ਕਿਹਾ ਸੀਗਾ ਵੀ ਸਿਕਿਉਰਿਟੀ ਜਿੰਨੀ ਮਰਜ਼ੀ ਲੈ ਲਓ ਪਰ ਆਪਾਂ ਸਹਾਕਤਾ ਕਰਾਂਗੇ ਜਿੱਥੇ ਕੋਈ ਗਲਤ ਆਣਾ ਤੇ ਆਪਾਂ ਨਹੀਂ ਡਰੇਗੇ ਨਾ ਆਪਾਂ ਕਿਸੇ ਕੇਸ ਤੋਂ ਡਰਦੇ ਆ ਨਾ ਆਪਾਂ ਕਿਸੇ ਗੋਲੀ ਤੋਂ ਨਾ ਮੌਤ ਤੋਂ ਨਾ ਕਿਸੇ ਆਪਣ ਨੂੰ ਬੰਦੇ ਦਾ ਡਰ ਆ ਚਾਹੇ ਇਹਨਾਂ ਦੀ ਸਰਕਾਰ ਨਾਲ ਪੰਜਾਬ ਸਰਕਾਰ ਨਾਲ ਵੀ ਇਹਨਾਂ ਦੀ ਬਹਿਣੀ ਉੱਠਣੀ ਆ ਸੈਂਟਰ ਗਵਰਨਮੈਂਟ ਨਾਲ ਵੀ ਬਹਿਣੀ ਉੱਠਣੀ ਆ ਪਰ ਆਪਾਂ ਨੂੰ ਡਰ ਕੋਈ ਨਹੀਂ ਹੈ ਕਿਉਂ ਡਰ ਇਹ ਨਹੀਂ ਹੈ ਵੀ ਮੇਰੇ ਕੋਲ ਜਿਗਰਾ ਅਸਲ ਦੇ ਵਿੱਚ ਸੰਗਤ ਨੂੰ ਦੱਸਦਾ ਡਰ ਮੈਨੂੰ ਇਸ ਕਰਕੇ ਨਹੀਂ ਹੈਗਾ ਮੇਰੇ ਕੋਲ ਤੁਸੀਂ ਸਾਰੇ ਭੈਣ ਭਰਾ ਹੈਗੇ ਆ ਤੇ ਮੈਂ ਤੁਹਾਡਾ ਬਹੁਤ ਸਤਿਕਾਰ ਕਰਦਾ ਤੇ ਸਭ ਦਾ ਧੰਨਵਾਦ ਕਰਦਾ ਤੁਸੀਂ ਹਰੇਕ ਥਾਂ ਮੇਰੇ ਨਾਲ ਖੜਦੇ ਆ ਤੇ ਸਾਡੀ ਇੱਕੋ ਹੀ ਜੈਦ ਰਹੀ ਆ ਉਹ ਵੀ ਬਾਬਾ ਲੱਖਾ ਉਥੋਂ ਦਾ ਜਿਹੜਾ ਮੁਖੀ ਆ ਜਾਂ ਉਹ ਦੂਜੇ ਆ ਇਹ ਮੰਨਣ ਚਰਨ ਘਾੜ ਦੇ ਵਿੱਚ ਰੇਪ ਹੋਏ ਆ ਬੱਚੀਆਂ ਨਾਲ ਇਹ ਮੰਨਣ ਵੀ ਜੱਸੀ ਛੋਡਾ ਮਲਾਜ਼ਮ ਸੀ ਉਹਨੇ ਰੇਪ ਕੀਤਾ ਤੇ ਇਹ ਕਹਿਣ ਜਿਨ੍ਹਾਂ ਦੀ ਸ਼ਰਦਾ ਬਾਬਾ ਲਾਲ ਸਿੰਘ ਸਥਾਨ ਪ੍ਰਤੀ ਸੀ ਤੇ ਜਿਹੜੇ ਨਾਨਕ ਸਰ ਨੂੰ ਮੰਨਦੇ ਆ ਵੀ ਉਹਨਾਂ ਦੇ ਮਨ ਨੂੰ ਠੇਸ ਪਹੁੰਚੀ ਤੇ ਬਾਬਾ ਲੱਖਾ ਸਿੰਘ ਮੁਖੀ ਹੋਣ ਦੇ ਨਾਤੇ ਉਹ ਸਾਰੀਆਂ ਜਿਹੜੀਆਂ ਗਲਤੀਆਂ ਹੋਈਆਂ ਇਨਾਂ ਦੀ ਕਾਰਜਗਾਰੀ ਦੇ ਵਿੱਚ ਢਿੱਲ ਸੀ ਤੇ ਉਹਦੀ ਮਾਫੀ ਮੰਗਣ ਸੰਗਤ ਤੋਂ ਇਹੀ ਸੀ ਬਸ ਆਪਣਾ ਵੀ ਇਹ ਫੀਲ ਕਰਨ ਮੈਂ ਮੈਂ ਕਿਸੇ ਨੂੰ ਨੀਵਾ ਦਿਖਾ ਕੇ ਰਾਜੀ ਨਹੀਂ ਹੈ ਨਾ ਹੀ ਮੈਨੂੰ ਕਿਸੇ ਤੋਂ ਪੈਸੇ ਦੀ ਲੋੜ ਆ ਨਾ ਮੈਂ ਪੈਸੇ ਦਾ ਵੀ ਇਹ ਮੈਨੂੰ ਪੈਸੇ ਮਿਲਣ ਕਿਤੇ ਮੈਂ ਕਰਕੇ ਤੋਂ ਲੈ ਨਹੀਂ ਸਕਦਾ ਸੀ ਮੈਨੂੰ ਇਹ ਸੀ ਵੀ ਅਸੀਂ ਵੀ ਨਾਨਕਸਰ ਮੱਥਾ ਟੇਕਦੇ ਰਹੇ ਆ ਨਿੱਕੇ ਹੁੰਦੇ ਟਰਾਲੀਆਂ ਤੇ ਪਿੰਡਾਂ ਚ ਜਾਂਦੇ ਰਹੇ ਆ ਓਏ ਉੱਥੇ ਇੱਕ ਕਰਮ ਹੋ ਗਏ ਨਾਨਕਸਰ 68 ਦੇ ਨਾਂ ਤੇ ਠਾਠਾ ਬਣਗਾ ਉਹਦੇ ਵਿੱਚ ਰੇਪ ਤੱਕ ਹੋ ਗਏ ਬੱਚਿਆਂ ਦੇ ਬੱਚਿਆਂ ਦੇ ਤੇ ਮੁਖੀ ਬੋਲਦਾ ਹੀ ਨਹੀਂ ਆਹੀ ਗੱਲ ਸੀ ਨਾ ਵੀ ਜਿਨ੍ਹਾਂ ਨੇ ਮੁਖੀ ਬਣਾਇਆ ਤੇ ਜਿਹੜੇ ਉੱਥੇ ਆਉਂਦੇ ਜਾਂਦੇ ਰਹੇ ਆ ਬਾਬੇ ਲੱਖਾ ਸਿੰਘ ਹੋਣੀ ਜਾਂ ਦੂਜੇ ਸੰਗਤ ਤੋਂ ਮਾਫੀ ਮੰਗਣ ਵੀ ਇਹ ਇੱਕ ਕਰਮ ਹੋ ਗਏ ਤੇ ਅੱਗੇ ਤੋਂ ਨਹੀਂ ਹੋਣਗੇ ਤੇ ਅੱਗੇ ਤੋਂ ਅਸੀਂ ਧਿਆਨ ਰੱਖਾਂਗੇ ਪਰ ਤਿੰਨ ਮਹੀਨੇ ਇਹਨਾਂ ਨੇ ਪਾਣੀ ਨਹੀਂ ਪੈਣ ਦਿੱਤਾ ਪੈਰਾਂ ਤੇ ਇਸ ਵੀਡੀਓ ਦੇ ਵਿੱਚ ਖੁਸ਼ੀ ਦੀ ਗੱਲ ਕੀ ਆ ਕਿਉਂਕਿ ਬਾਬਾ ਲੱਖਾ ਸਿੰਘ ਨੇ ਮੁਖੀ ਨਾਨਕਸਰ ਸੰਪਰਦਾ ਉਹਨਾਂ ਨੇ ਮੰਨਿਆ ਵੀ ਚਰਨ ਘਾਟ ਨਾਨਕਸਰ ਠਾਰਸੀ ਜਿਹੜੀ ਉੱਥੇ ਸਾਧ ਵੱਲੋਂ ਬੱਚਿਆਂ ਦੇ ਨਾਲ ਇੱਕ ਕਰਮ ਕੀਤਾ ਗਿਆ ਹੈ ਪਰ ਉਹਨਾਂ ਨੇ ਕਿਹਾ ਵੀ ਸਾਡਾ ਉਹਦੇ ਨਾਲ ਸਬੰਧ ਕੋਈ ਨਹੀਂ ਸੀ ਪਰ ਮੰਨਿਆ ਵੀ ਉੱਥੇ ਹੋਇਆ ਬਾਬੇ ਲੱਖੇ ਨੇ ਮੰਨਿਆ ਵੀ ਜੱਸੀ ਇਹਨਾਂ ਦਾ ਸੇਵਾਦਾਰ ਸੀ ਤੇ ਉਹਨੇ ਬੱਚੇ ਦੇ ਨਾਲ ਇੱਕ ਕਰਮ ਕੀਤਾ ਹੈ ਮੰਨਿਆ ਬਾਬਾ ਲੱਖਾ ਆਗੇ ਲੈਣ ਤੇ ਤੇ ਉਹਨਾਂ ਨੇ ਸੰਗਤ ਤੋਂ ਮਾਫੀ ਮੰਗੀ ਆ ਸੰਗਤ ਤੋਂ ਮਾਫੀ ਮੰਗੀ ਤੇ ਇੱਕ ਵਾਰੀ ਨਹੀਂ ਦੋ ਵਾਰੀ ਮੰਗੀ ਆ ਮਾਫੀ ਚਾਹੁੰਦੇ ਆ ਤੇ ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਅੱਗੇ ਤੋਂ ਧਿਆਨ ਰੱਖਾਂਗੇ ਇਹ ਇਹੋ ਜਿਹਾ ਗੁਰੂ ਘਰ ਦੇ ਵਿੱਚ ਨਹੀਂ ਹੋਊਗਾ ਉਹਨੇ ਕਿਹਾ ਅੱਗੇ ਤੋਂ ਧਿਆਨ ਰੱਖਾਂਗੇ ਤੇ ਪਰ ਤੁਸੀਂ ਸਾਰਿਆਂ ਨੇ ਬਹੁਤ ਪ੍ਰੇਮ ਦਿੱਤਾ ਤੇ ਤੁਹਾਡੀ ਸਾਰਿਆਂ ਦੀ ਬਹੁਤ ਸਪੋਰਟ ਰਹੀ ਆ ਮੈਨੂੰ ਤੇ ਮਹਾਰਾਜ ਨੇ ਵੀ ਨੀਵੇਂ ਨਹੀਂ ਹੁਣ ਦਿੱਤਾ ਤੇ ਪਤਾ ਨਹੀਂ ਉਹਨਾਂ ਦੇ ਮਨ ਕੀ ਮੇਰ ਪਈ ਵੀ ਉਹਨਾਂ ਨੇ 5 ਤਰੀਕ ਨੂੰ ਸੰਤ ਸਮਾਜ ਇਕੱਠਾ ਕੀਤਾ ਸੀ ਤੇ ਮੇਰੇ ਤੇ ਕਾਰਵਾਈ ਕਰਾਉਣ ਨੂੰ ਨਾ ਰੱਬ ਜਾਣੇ ਸੋਚ ਸਹੀ ਸੀ ਤੇ ਮਹਾਰਾਜ ਦਾ ਹੱਥ ਸੀ ਤੇ ਬਾਬਾ ਲੱਖਾ ਸਿੰਘ ਨੇ ਆਪਦੇ ਮੂੰਹੋਂ ਕਿਹਾ ਵੀ ਅੰਮ ਪਾਈ ਅਮਰਤਪਾਲ ਸਿੰਘ ਮਹਿਰੋਂ ਏਸ ਕੇਸ ਦੇ ਵਿੱਚ ਆਇਆ ਸੀ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਭਾਈ ਅਮਰਿਤਪਾਲ ਸਿੰਘ ਮਹਿਰੋਂ ਤੇ ਕੋਈ ਕੇਸ ਨਾ ਕੀਤਾ ਜਾਵੇ ਅਸੀਂ ਸਾਰਾ ਕੁਝ ਆਪਸ ਵਿੱਚ ਲੈ ਲੈਂਦੇ ਆ ਆ ਦੇਖ ਲੋ ਵੀਡੀਓ ਤੁਸੀਂ ਸਾਰੀ ਵੀਡੀਓ ਦੇਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਪਿਛਲੇ ਦਿਨਾਂ ਤੋਂ ਨਾਨਸਾ ਸੰਮਰ ਦਾ ਬਾਰੇ ਬਵਾਦ ਚੱਲ ਰਹੇ ਨੇ ਇਤਰਾ ਕੇ ਚੱਲਦਿਆਂ ਘਰ ਦਾ ਮਸਲਾ ਜੋ ਉਥੋਂ ਦੇ ਸਾਦ ਨੇ ਲੜਕੀਆਂ ਦੇ ਨਾਲ ਕੋ ਕਰਮ ਕੀਤਾ ਉਹ ਬੇਸ਼ੱਕ ਸੰਪਰਦਾ ਨਾਲ ਉਹਦਾ ਕੋਈ ਸੰਬੰਧ ਨਹੀਂ ਸੀ ਉਹਨੇ ਨਾਮ ਵਰਤਿਆ ਨਾਮ ਅਸਰ ਦਾ ਦੂਸਰਾ ਜੱਸੀ ਜੋ ਇੱਥੇ ਕਰਮਨਸਰੀ ਸੀ ਨਾਨਕ ਸਰ ਦੇ ਵਿੱਚ ਮੁਲਾਜ਼ਮ ਸੀ ਤਨਖਾਹ ਤੇ ਲੱਗਾ ਹੋਇਆ ਸੀ ਜਿਸ ਨੇ ਬੱਚੇ ਦੇ ਨਾਲ ਕੋ ਕਰਮ ਕੀਤਾ ਤੇ ਦੱਸ ਰਹੇ ਹਨ ਉਸ ਨੂੰ ਪੁਲਿਸ ਨੂੰ ਫੜਾਇਆ ਸੀਗਾ ਬੇਨਤੀ ਕੀਤੀ ਸੀ ਵੀ ਵੱਧ ਤੋਂ ਵੱਧ ਸਖਤ ਤੋਂ ਸਖਤ ਤਰ੍ਹਾਂ ਲਈ ਜਾਣ ਇਹ ਮੌਤ ਘਨੌਟੀ ਹਰਕਤ ਸੀ ਵੀ ਔਰ ਅਗਰ ਅੱਜ ਵੀ ਜੇ ਦਰਮੰਟ ਬਲੋਂ ਕੋ ਕਾਨੂੰਨੀ ਕਾਰਵਾਈ ਵਿੱਚ ਠਿਲਮਾਠਾ ਤੇ ਮੈਂ ਹੁਣ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਸਖਤ ਤੋਂ ਸਖਤ ਉਹਨਾਂ ਦੇ ਧਾਗ ਲਾਈਆਂ ਤਾਂ ਕਿ ਉਹ ਇਹੋ ਜਿਹੇ ਵਿਅਕਤੀ ਬਾਹਰ ਨਾ ਆ ਸਕਣ ਦੂਸਰੀ ਬੇਨਤੀ ਆ ਕਿ ਜੋ ਐਡਾ ਵੱਡਾ ਵਾਕਿਆ ਹੋਇਆ ਤਾਂ ਅਨਸਾਰ ਦੇ ਸੰਪਰਦਾਨ ਨੂੰ ਕਿੰਨਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਪਰ ਭਾਈ ਅੰਮ੍ਰਿਤਪਾਲ ਸਿੰਘ ਮੈਰੋਂ ਜੋ ਇਸ ਸਟੱਪ ਦੇ ਵਿੱਚ ਆਏ ਔਰ ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਵੀ ਸੂਬੇਰ ਦਾ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਮੈਰੋਂ ਦੇ ਉੱਤੇ ਕੋਈ ਵੀ ਸਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖ ਲਈ ਵੀਡੀਓ ਸਾਰਿਆਂ ਨੇ ਇਹ ਬਾਬਾ ਲੱਖਾ ਸਿੰਘ ਦੀ ਵੀਡੀਓ ਹੈ ਮੁਖੀ ਨਾਕਸਰਾ ਸੰਪਰਦਾ ਤੇ ਇਹਨਾਂ ਨੇ ਬਹਿ ਕੇ ਨਹੀਂ ਬਣਾਈ ਖੜ ਕੇ ਬਣਾਈ ਹੈ ਵੀਡੀਓ ਸੰਗਤ ਤੋਂ ਦੋ ਵਾਰੀ ਮਾਫੀ ਮੰਗੀ ਆ ਤੇ ਮੇਰਾ ਵੀ ਦੋ ਵਾਰੀ ਨਾਮ ਲਿਆ ਉਹਨਾਂ ਨੇ ਤੇ ਇਹ ਵੀ ਕਿਹਾ ਵੀ ਪ੍ਰਸ਼ਾਸਨ ਕਾਰਵਾਈ ਨਾ ਕਰੇ ਜਿਨ੍ਹਾਂ ਨੇ 5 ਤਰੀਕ ਨੂੰ ਇਕੱਠ ਕਰਕੇ ਇਹਨਾਂ ਕੁਝ ਕੀਤਾ ਸੀ ਤੇ ਆ ਦੋ ਤਿੰਨ ਦਿਨਾਂ ਦੇ ਵਿੱਚ ਉਹਨਾਂ ਨੇ ਜਵਾਬ ਦੇ ਤਾਂ ਵੀ ਕਾਰਵਾਈ ਨਹੀਂ ਹੋਣੀ ਚਾਹੀਦੀ ਹੁਣ ਅਸਲ ਸਚਾਈ ਤੇ ਆਉਂਨੇ ਆ ਵੀ ਗੱਲਬਾਤ ਐ ਉਹ ਆ ਵੀ ਇਹ ਵੀਡੀਓ ਨਾਲ ਸਾਡਾ ਕੋਈ ਸਮਝੌਤਾ ਨਹੀਂ। ਔਸੂਲਾ ਨੂੰ ਅਸੀਂ ਛਿੱਕੇ ਨਹੀਂ ਟੰਗ ਸਕਦੇ ਬਾਬਾ ਜੀ। ਸਾਡੇ ਰਾਹ ਹੀ ਇਦਾਂ ਦੇ ਸਾਡੀ ਸੋਚ ਹੀ ਇਦਾਂ ਦੀ ਆ। ਅਸੀਂ ਵੇਖਣ ਵਾਲੇ ਝੁਕਣ ਵਾਲੇ ਨਹੀਂ ਹੈ। ਚਲੋ ਤੁਹਾਡੇ ਮਨ ਮੇਰ ਪਈ ਐ। ਤੁਸੀਂ ਉਸ ਚੀਜ਼ਾਂ ਨੂੰ ਤੁਸੀਂ ਐਕਸੈਪਟ ਕੀਤਾ ਵੀ ਪਲਾਟਕਾਰ ਹੋਏ ਹੋਏ ਆ ਤੇ ਤੁਹਾਡੇ ਰਹਿਣ ਨਿਮਾਈ ਹੇਠ ਹੋਏ ਆ ਤੇ ਤੁਹਾਡੇ ਪ੍ਰਬੰਧ ਕਰ ਲੋ ਵੀ ਹੋਇਆ ਵਿਆ। ਤੇ ਤੁਸੀਂ ਉਹਦੀ ਸੰਗਤ ਤੋਂ ਮਾਫੀ ਮੰਗੀ ਹੈ ਮੈਂ ਇਹੀ ਚਾਹੁੰਦਾ ਸੀ ਜਿਨ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਪ੍ਰਤੀ ਸ਼ਰਧਾ ਜਿਨ੍ਹਾਂ ਦੀ ਬਾਬਾ ਨਾਨਕ ਸਿੰਘ ਦੇ ਸਥਾਨ ਪ੍ਰਤੀ ਸ਼ਰਧਾ ਨਾ ਉਹ ਇੱਕ ਮੁਖੀ ਕਰਕੇ ਵੀ ਹੁੰਦੀ ਹੈ ਤੇ ਸੰਗਤ ਦਾ ਦਿਲ ਟੁੱਟਿਆ ਸੀ ਤੇ ਮੁਖੀ ਨੂੰ ਹੀ ਮਾਫੀ ਮੰਗਣੀ ਪੈਣੀ ਸੀ ਤੇ ਉਹ ਤੁਸੀਂ ਮੰਗ ਲਈ ਆ ਪਾਪਾ ਜੀ ਮੈਂ ਤੁਹਾਡਾ ਦੁਸ਼ਮਣ ਨਹੀਂ ਹੈ ਪਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਗੱਲ ਕਿਸੇ ਸੇਵਾਦਾਰ ਪ੍ਰਤੀ ਜਾਂ ਕਿਸੇ ਮੁਖੀ ਪ੍ਰਤੀ ਵੀ ਬਾਹਰ ਆ ਗਈ ਮੈਰੋਂ ਵਾਲਾ ਚੜਾਈ ਕਰਕੇ ਆਉਗਾ ਮੈਂ ਪਿੱਛੇ ਹਟਣਾ ਵਾਲਾ ਨਹੀਂ ਹੈ ਤੇ ਸੰਗਤ ਨੂੰ ਹੁਣ ਦੱਸਦਗੇ ਵੀਡੀਓ ਆਪਾਂ ਇਹ ਬੰਦ ਕਰ ਲੱਗੇ ਆ ਹੋਰ ਬਣਾਉਣੀ ਇੱਕ ਸੰਗਤ ਜੀ ਬਾਬਾ ਲੱਖਾ ਸਿੰਘ ਤੇ ਜਿਹੜੀ ਬੀਬੀ ਨੇ ਲਜਾਮ ਲਾਏ ਸੀ ਨਾ ਉਹ ਕੇਸ ਕੀ ਸਜਾਈ ਹੋਈ ਸੀ ਬਾਬਾ ਲੱਖਾ ਸਿੰਘਾਂ ਮੱਛੀਆਂ ਖਾਂਦੇ ਜਾਂ ਮੈਨੂੰ ਵੀ ਹੱਥ ਲਾਇਆ ਏਦਾਂ ਉਹ ਬਹੁਤ ਗੱਲਾਂ ਉਹਨਾਂ ਨੇ ਕੀਤੀਆਂ ਮੇਰਾ ਉਹਦੇ 'ਚ ਨਾਮ ਲਿਆ ਗਿਆ ਸੀ ਤੇ ਅਸੀਂ ਤਵਦੀਸ਼ ਕੀਤੀ ਏ ਉਹਦੇ 'ਚ ਠੀਕ ਆ ਸੰਗਤ ਨੂੰ ਸਾਰਾ ਸੱਚ ਸਾਹਮਣੇ ਆਉਣਾ ਚਾਹੀਦਾ ਤੇ ਉਸ ਬੀਬੀ ਨੂੰ ਵੀ ਮੈਂ ਇਹ ਗੱਲਬਾਤ ਕਹਿਣਾ ਵੀ ਬੀਬੀ ਜੀ ਦੀ ਕੋਈ ਠੋਸ ਸਬੂਤ ਨਹੀਂ ਮਿਲਿਆ ਜੇ ਤੁਹਾਡੇ ਕੋਲ ਕੋਈ ਪ੍ਰੂਫ ਹੈ ਸਾਨੂੰ ਦਿਓ ਲਿਆ ਕੇ ਸਾਡਾ ਇਹਨਾਂ ਨਾਲ ਕੋਈ ਨਵੇੜਾ ਨਹੀਂ ਹੋਇਆਗਾ ਜੇ ਕੋਈ ਪ੍ਰੂਫ ਲਿਆ ਕੇ ਦੇਵੋਗੇ ਜਾਂ ਕੋਈ ਗੱਲਬਾਤ ਹੋਗੀ ਆਪਾਂ ਚੜ੍ਹਾਈ ਕਰਾਂਗੇ ਛੜਦੇ ਨਹੀਂ ਹੈਗੇ ਕਿਸੇ ਨੂੰ ਜੇ ਹੋਰ ਵੀ ਕੋਈ ਸੇਵਾਦਾਰ ਦੀ ਗੱਲਬਾਤ ਆਊਗੀ ਤੇ ਆਪਾਂ ਚੜ੍ਹਾਈ ਕਰਨੀ ਆ ਛੱਡਣਾ ਨਹੀਂ ਹੈ ਕਿਸੇ ਨੂੰ ਕਿਸੇ ਗੱਲਬਾਤ ਨੂੰ ਲੈ ਕੇ ਉਹ ਚਲੋ ਇਹਨਾਂ ਦੀ ਇਹਨਾਂ ਦੇ ਮਨ ਮਿਹਰ ਪਈਏ ਇਹਨਾਂ ਨੇ ਮਾਫੀ ਦੋ ਵਾਰੀ ਸੰਗਤ ਤੋਂ ਮੰਗ ਲਈ ਤੇ ਵਧੀਆ ਕੀਤਾ ਤੇ ਮੈਂ ਹੁਣ ਸੰਗਤ ਜੀ ਦੇਖੋ ਤੁਸੀਂ ਆਪ ਸੋਚੋ ਹਨਾ ਵੀ ਜੇ ਬਾਬਾ ਲੱਖਾ ਸਿੰਘ ਹੋਣਾ ਨੇ ਇਹ ਪਹਿਲ ਕੀਤੀ ਆ ਤੇ ਮੈਂ ਉਹ ਤਪਤੀਸ਼ ਕੀਤੀ ਸੀ ਉਹ ਦੱਸ ਦਵਾਂ ਵੀ ਉਹਦੇ ਵਿੱਚ ਸਾਨੂੰ ਕੋਈ ਠੋਸ ਪ੍ਰੂਫ ਨਹੀਂ ਮਿਲਿਆ ਅਸੀਂ ਇੱਕ ਸਪੈਸ਼ਲ ਵੀਡੀਓ ਜੇ ਬਾਬਾ ਲੱਖਾ ਸਿੰਘ ਹੋਣੀ ਪਾ ਸਕਦੇ ਮੈਂ ਵੀ ਸਪੈਸ਼ਲ ਵੀਡੀਓ ਬਾਬਾ ਜੀ ਪਾ ਦੂੰਗਾ ਮੈਂ ਵੀ ਅਸੀਂ ਪਾਉਣੀ ਆ ਉਹ ਵੀਡੀਓ ਅਸੀਂ ਲਕੋੜ ਹੀ ਰੱਖਦੇ ਤੁਸੀਂ ਚਾਹੇ ਵੀਡੀਓ ਪਾਉਂਦੇ ਚਾਹੇ ਨਾ ਪਾਉਂਦੇ ਭੇਜ ਦੇ ਨਾ ਭੇਜ ਦੇ ਪਰ ਅਸੀਂ ਤਾਂ ਸੱਚ ਸਾਹਮਣੇ ਦੱਸਣਾ ਸੀ ਨਾ ਸੰਗਤ ਨੂੰ ਵੀ ਜਿਹੜੀ ਬੀਬੀ ਨੇ ਸਾਨੂੰ ਕੇਸ ਦਿੱਤਾ ਸੀ ਭਾਈ ਉਹ ਸਿਰਫ ਬੀਬੀ ਨੇ ਜਿਹੜੇ ਜਵਾਨੀ ਬਿਆਨ ਦਿੱਤੇ ਉਹੀ ਸੀ ਭਾਈ 30 35 ਸਾਲ ਹੋ ਗਏ ਸੀਗੇ ਹੁਣ ਰੱਬ ਜਾਣੇ ਉਹ ਗੱਲ ਸੱਚੀ ਸੀ ਕਿ ਝੂਠੀ ਸੀ ਮਹਾਰਾਜ ਤੋਂ ਬਿਨਾ ਉਸ ਦੀ ਦਾ ਕੋਈ ਨਤਾਰਾ ਨਹੀਂ ਕਰ ਸਕਦਾ ਜੇ ਬੀਬੀ ਸੱਚੀ ਹੋਈ ਭਾਈ ਸੋਨੂੰ ਗੁਨਾਹਾਂ ਦੀ ਥੋੜੀ ਦੀ ਸਜ਼ਾ ਮਹਾਰਾਜ ਜ਼ਰੂਰ ਦੇਣਗੇ ਤੇ ਪਰ ਹੁਣ ਦੁਨਿਆਵੀ ਤੌਰ ਤੇ ਮੇਰੇ ਜਿੰਨੇ ਸੋਰਸੀ ਮੈਂ ਵਰਤੇ ਆ ਮਾਤਾ ਜੀ ਨੂੰ ਵੀ ਕਹਿਣਾ ਚਾਹੁੰਦਾ ਮਾਤਾ ਜੀ ਜੇ ਤੁਸੀਂ ਸੱਚੇ ਆ ਤੇ ਪੁਲਿਸ ਜਾਂਚ ਕਰਵਾਓ ਚਾਹੇ ਸੀਬੀਆਈ ਜਾਂਚ ਕਰਵਾਓ ਜਿੱਥੇ ਸਾਡੀ ਲੋੜਾ ਸੀ ਛੋਡੇ ਨਾਲ ਉੱਥੇ ਖੜਾਂਗੇ ਪਰ ਇਸ ਕਰਕੇ ਅਸੀਂ ਇੱਕ ਸਪੈਸ਼ਲ ਵੀਡੀਓ ਪਾਵਾਂਗੇ ਇਸ ਤੇ ਵੀ ਉਹ ਜਿਹੜੀ ਬੀਬੀ ਦੇ ਬਿਆਨਾਂ ਤੇ ਅਸੀਂ ਤਬਦੀਸ਼ ਕੀਤੀ ਸੀ ਸਾਨੂੰ ਕੁਝ ਨਹੀਂ ਮਿਲਿਆ ਤੇ ਸਾਰੀ ਸਿੱਖ ਸੰਗਤ ਦਾ ਧੰਨਵਾਦ ਤੇ ਰਾਜੀਨਾਮਾ ਕੋਈ ਨਹੀਂ ਤੇ ਜੇ ਕਿਸੇ ਬੱਚੇ ਨਾਲ ਕੋਈ ਕੰਮ ਹੋਇਆ ਜਾਂ ਕੋਈ ਗੱਲਬਾਤ ਹੋਈ ਹੈ ਉਹ ਪਹੁੰਚ ਜ਼ਰੂਰ ਕਰਿਓ ਆਪਾਂ ਘੋੜੇ ਤਿਆਰ ਹੀ ਆ ਆਪਣੇ ਆਪੁੱਤੇ ਹੀ ਬੈਠੇ ਘੋੜਿਆਂ ਤੇ ਠੀਕ ਹੈ